ਤੇ ਮੇਰਾ ਸਤਿਗੁਰ ਉੱਚਾ, ਤੇ ਮੈਂ ਉੱਚਿਆਂ ਦੇ ਸੰਗ ਲਾਈ, ਸਦਕੇ ਜਾਵਾਂ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਨਾਲ ਨਿਭਾਈ, ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਤੈਨੂੰ ਕੀ ਦੱਸਾਂ ਕਿੱਥੇ ਵਸਦਾ ਈ, ਤੂੰ ਜਿਹਦਾ ਘਰ ਪੁੱਛਦੀ ਏਂ, ਤੈਨੂੰ ਕੀ ਦੱਸਾਂ ਕਿੱਥੇ ਵਸਦਾ ਈ, ਤੂੰ ਜਿਹਦਾ ਘਰ ਪੁੱਛਦੀ ਏਂ, ਤੈਨੂੰ ਕੀ ਦੱਸਾਂ ਕਿੱਥੇ
ਵਸਦਾ ਏ, ਤੂੰ ਜਿਹਦਾ ਘਰ ਪੁੱਛਦੀ ਏ, ਤੈਨੂੰ ਕੀ ਦੱਸਾਂ ਕਿੱਥੇ ਵਸਦਾ ਏ, ਤੂੰ ਜਿਹਦਾ ਘਰ ਪੁੱਛਦੀ ਏ।
ਤੂੰ ਜਿਹਦਾ ਘਰ ਪੁੱਛਦੀ ਏ, ਤੂੰ ਜਿਹਦਾ ਘਰ ਪੁੱਛਦੀ ਏ,
ਤੂੰ ਜਿਹਦਾ ਘਰ ਪੁੱਛਦੀ ਏ, ਤੂੰ ਜਿਹਦਾ ਘਰ ਪੁੱਛਦੀ ਏ।
ਉਹ ਤੇ ਕੋਈ ਨਾ ਟਿਕਾਣਾ ਦੱਸਦਾ ਈ, ਤੂੰ ਜਿਹਦਾ ਘਰ ਪੁੱਛਦੀ ਏ, ਉਹ ਤੇ ਕੋਈ ਨਾ ਟਿਕਾਣਾ ਦੱਸਦਾ ਈ, ਤੂੰ ਜਿਹਦਾ ਘਰ ਪੁੱਛਦੀ ਏ, ਤੈਨੂੰ ਕੀ ਦੱਸਾਂ ਕਿੱਥੇ
ਵਸਦਾ ਏ, ਤੂੰ ਜਿਹਦਾ ਘਰ ਪੁੱਛਦੀ ਏ, ਕੀ ਦੱਸਾਂ ਕਿੱਥੇ ਵਸਦਾ ਏ, ਤੂੰ ਜਿਹਦਾ ਘਰ ਪੁੱਛਦੀ ਏ।
ਅਰਸ਼ਾਂ ਤੇ ਕਦੇ ਦੱਸਦਾ ਡੇਰਾ, ਅਰਸ਼ਾਂ ਤੇ ਕਦੇ ਦੱਸਦਾ ਡੇਰਾ,
ਅਰਸ਼ਾਂ ਤੇ ਕਦੇ ਦੱਸਦਾ ਡੇਰਾ, ਅਰਸ਼ਾਂ ਤੇ ਕਦੇ ਦੱਸਦਾ ਡੇਰਾ।
ਕਦੇ ਕਹੇ ਕਾਬਾ ਘਰ ਮੇਰਾ, ਕਦੇ ਕਹੇ ਕਾਬਾ ਘਰ ਮੇਰਾ,
ਕਦੇ ਕਹੇ ਕਾਬਾ ਘਰ ਮੇਰਾ, ਕਦੇ ਕਹੇ ਕਾਬਾ ਘਰ ਮੇਰਾ।
ਕਦੇ ਬੁੱਤ ਖਾਨੇ ਜਾ ਵਸਦਾ ਈ, ਬੁੱਤ ਖਾਨੇ ਜਾ ਵਸਦਾ ਈ, ਤੂੰ ਜਿਹਦਾ ਘਰ ਪੁੱਛਦੀ ਏ, ਤੈਨੂੰ ਕੀ ਦੱਸਾਂ ਕਿੱਥੇ ਵਸਦਾ ਈ। ਤੂੰ ਜਿਹਦਾ ਘਰ ਪੁੱਛਦੀ ਏ, ਤੈਨੂੰ ਕੀ ਦੱਸਾਂ ਕਿੱਥੇ
ਵਸਦਾ ਏ, ਤੂੰ ਜਿਹਦਾ ਘਰ ਪੁੱਛਦੀ ਏ, ਤੈਨੂੰ ਕੀ ਦੱਸਾਂ ਕਿੱਥੇ ਵਸਦਾ ਏ, ਤੂੰ ਜਿਹਦਾ ਘਰ ਪੁੱਛਦੀ ਏ।
ਸੂਲੀ ਤੇ ਕਦੇ ਦੀਦ ਕਰਾਵੇ, ਸੂਲੀ ਤੇ ਕਦੇ ਦੀਦ ਕਰਾਵੇ,
ਸੂਲੀ ਤੇ ਕਦੇ ਦੀਦ ਕਰਾਵੇ, ਸੂਲੀ ਤੇ ਕਦੇ ਦੀਦ ਕਰਾਵੇ,
ਕਦੇ ਚਿਖਾ ਵਿੱਚ ਦਰਸ ਦਿਖਾਵੇ, ਕਦੇ ਚਿਖਾ ਵਿੱਚ ਦਰਸ ਦਿਖਾਵੇ,
ਕਦੇ ਚਿਖਾ ਵਿੱਚ ਦਰਸ ਦਿਖਾਵੇ, ਕਦੇ ਚਿਖਾ ਵਿੱਚ ਦਰਸ ਦਿਖਾਵੇ,
ਕਦੇ ਹਰ ਥਾਂ ਤੋਂ ਨੱਸਦਾ ਈ, ਤੂੰ ਜਿਹਦਾ ਘਰ ਪੁੱਛਦੀ ਏ, ਤੈਨੂੰ ਕੀ ਦੱਸਾਂ ਕਿੱਥੇ ਵਸਦਾ ਈ। ਤੂੰ ਜਿਹਦਾ ਘਰ ਪੁੱਛਦੀ ਏ, ਤੈਨੂੰ ਕੀ ਦੱਸਾਂ ਕਿੱਥੇ
ਵਸਦਾ ਏ, ਤੂੰ ਜਿਹਦਾ ਘਰ ਪੁੱਛਦੀ ਏ, ਕੀ ਦੱਸਾਂ ਕਿੱਥੇ ਵਸਦਾ ਏ, ਤੂੰ ਜਿਹਦਾ ਘਰ ਪੁੱਛਦੀ ਏ।
ਸਦਰ ਵਾਂਗੂ ਫਿਰ ਨਾ ਤੂੰ ਭੁੱਲੀ, ਸਦਰ ਵਾਂਗੂ ਫਿਰ ਨਾ ਤੂੰ ਭੁੱਲੀ,
ਸਦਰ ਵਾਂਗੂ ਫਿਰ ਨਾ ਤੂੰ ਭੁੱਲੀ, ਸਦਰ ਵਾਂਗੂ ਫਿਰ ਨਾ ਤੂੰ ਭੁੱਲੀ,
ਇਸੇ ਪਿੰਡ ਵਿੱਚ ਯਾਰ ਦੀ ਕੁੱਲੀ, ਇਸੇ ਪਿੰਡ ਵਿੱਚ ਗੁਰਾਂ ਦੀ ਕੁੱਲੀ,
ਇਸ ਪਿੰਡ ਵਿੱਚ ਗੁਰਾਂ ਦੀ ਕੁੱਲੀ, ਇਸ ਪਿੰਡ ਵਿੱਚ ਗੁਰਾਂ ਦੀ ਕੁੱਲੀ।
ਜਾ ਪੁੱਛ ਲੈ ਨੌਸ਼ਹਿਰੇ ਵਾਲਾ ਦੱਸਦਾ ਈ, ਤੂੰ ਜਿਹਦਾ ਘਰ ਪੁੱਛਦੀ ਏ, ਜਾ ਪੁੱਛ ਲੈ ਕਿਲ੍ਹੇ ਵਾਲਾ ਦੱਸਦਾ ਈ, ਤੂੰ ਜਿਹਦਾ ਘਰ ਪੁੱਛਦੀ ਏ, ਤੈਨੂੰ ਕੀ ਦੱਸਾਂ ਕਿੱਥੇ
ਵਸਦਾ ਏ, ਤੂੰ ਜਿਹਦਾ ਘਰ ਪੁੱਛਦੀ ਏ, ਤੈਨੂੰ ਕੀ ਦੱਸਾਂ ਕਿੱਥੇ ਵਸਦਾ ਏ, ਤੂੰ ਜਿਹਦਾ ਕਰ ਪੁੱਛਦੀ ਏ।
ਉਹ ਤੇ ਕੋਈ ਨਾ ਟਿਕਾਣਾ ਦੱਸਦਾ ਈ, ਤੂੰ ਜਿਹਦਾ ਕਰ ਪੁੱਛਦੀ ਏ। ਉਹ ਤੇ ਕੋਈ ਨਾ ਟਿਕਾਣਾ ਦੱਸਦਾ ਈ, ਤੂੰ ਜਿਹਦਾ ਕਰ ਪੁੱਛਦੀ ਏ। ਤੈਨੂੰ ਕੀ ਦੱਸਾਂ ਕਿੱਥੇ
ਵਸਦਾ ਏ, ਤੂੰ ਜਿਹਦਾ ਕਰ ਪੁੱਛਦੀ ਏ। ਤੈਨੂੰ ਕੀ ਦੱਸਾਂ ਕਿੱਥੇ ਵਸਦਾ ਏ,
ਤੂੰ ਜਿਹਦਾ ਕਰ ਪੁੱਛਦੀ ਏ। ਸਦਰ ਵਾਂਗੂ ਫਿਰ ਨਾ ਤੂੰ ਭੁੱਲੀ, ਇਸੇ ਪਿੰਡ ਵਿੱਚ ਯਾਰ ਦੀ ਕੁੱਲੀ, ਬਾਹਰ ਥੋੜਾ ਕਿਤੇ।
ਯਾਰ ਦੀ ਕੁੱਲੀ
ਮਨ ਤੂੰ ਜੋਤ ਸਰੂਪ ਹੈ, ਤੂੰ ਉਸੇ ਦਾ ਹੀ ਰੂਪ ਹੈ, ਤੇਰੇ ਵਿੱਚ ਹੀ ਵਸਦਾ ਹੈ, ਤੇਰੇ ਨਾਲ ਹੀ ਰਹਿੰਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਪਛਾਣ
ਮਨ ਹਰ ਜੀ ਤੇਰੇ ਨਾਲ ਹੈ ਸਦਾ ਸਦਾ ਰੰਗ ਮਾਣ।
ਰੰਗ ਮਾਨ।
ਮਹਾਰਾਜ ਕਹਿੰਦੇ ਨੇ ਕਿਸ ਤਰ੍ਹਾਂ? ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਪੋਪ ਮਧ ਜਿਉ ਬਾਸ ਬਸਤ ਹੈ। ਜਿਸ ਤਰ੍ਹਾਂ ਫੁੱਲ ਦੇ ਵਿੱਚ ਵਾਸ਼ਨਾ ਹੁੰਦੀ, ਪੋਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਸ਼ਾਹੀ। ਜਿਸ ਤਰ੍ਹਾਂ ਸ਼ੀਸ਼ੇ ਦੇ ਵਿੱਚ ਆਪਣਾ ਇਹ ਸਰੂਪ ਆ ਜਾਂਦਾ, ਸਾਹਿਬ ਉਦਾਹਰਨਾਂ ਦਿੰਦੇ ਨੇ। ਪੋਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਸ਼ਾਹੀ, ਤੈਸੇ ਹੀ ਹਰ ਬਸੇ ਅੰਤਰ ਘਟ ਹੀ ਖੋਜੋ। ਇਸੇ ਤਰ੍ਹਾਂ ਉਹ ਮਾਲਕ ਤੇਰੇ ਅੰਦਰ ਹੈ, ਕਿਤੇ ਦੂਰ ਨਹੀਂ ਜਾਣ ਦੀ ਲੋੜ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜਾਂ ਕੋ ਖੋਜਤੇ ਪਾਇਓ ਸੋਈ ਠੌਰ, ਸੋਈ ਫਿਰ ਕੇ ਤੂੰ ਪਿਆ ਜਾਂ ਕੋ ਕਹਤਾ। ਜਿਹਨੂੰ ਹੋਰ ਕਹਿਣਾ ਸਾਂ ਉਹ ਤੇ ਤੂੰ ਹੀ ਹੈ, ਪਰ ਪਿਆਰਿਓ ਲੋੜ ਹੈ ਖੋਜਣ ਦੀ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਗੁਰਮੁਖ ਹੋਏ ਲਖਾਵੈ। ਆਓ ਜੀ ਇੱਕ ਸ਼ਬਦ ਦੀ ਹਾਜ਼ਰੀ ਲਾ ਕੇ ਨਾ ਗੁਰਬਾਣੀ ਦਾ ਸ਼ਬਦ ਤੇ ਫਿਰ ਖਿਮਾ ਦੇ ਜਾਚਕ ਵਾਹਿਗੁਰੂ। ਜਿਨ੍ਹਾਂ ਨੇ ਰਚਾਈ ਰਚਨਾ, ਕਿਲੇ ਵਾਲੇ ਨੂੰ ਮੁਬਾਰਕਾਂ ਨੇ। ਜਿਨ੍ਹਾਂ ਨੇ ਰਚਾਈ ਰਚਨਾ,
ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ।
ਸਾਡੇ ਗੁਰਾਂ ਨੂੰ ਮੁਬਾਰਕਾਂ ਨੇ। ਜਿਨ੍ਹਾਂ ਨੇ ਰਚਾਈ ਰਚਨਾ, ਸਾਡੇ ਸਾਹਿਬ ਨੂੰ ਮੁਬਾਰਕਾਂ ਨੇ।
ਜਿਨ੍ਹਾਂ ਨੇ ਰਚਾਈ ਰਚਨਾ।
ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ।
ਜਿਨ੍ਹਾਂ ਨੇ ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ।
ਜਿਨ੍ਹਾਂ ਨੇ ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ।
ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ।
ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ।
ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਸੋ ਲੱਗੈ ਗੁਰਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰਸਿੱਖ ਪਹਿ ਨਾਈਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਜਨ ਨਾਨਕ ਹਰ ਹਰ ਹੋਇਆ, ਨਾਨਕ ਹਰ ਹਰ ਹੋਇਆ।
ਨਾਨਕ ਹਰ ਹਰ ਹੋਇਆ, ਨਾਨਕ ਹਰ ਹਰ ਹੋਇਆ।
ਹਰ ਹਰ ਮਨ ਮੁਠਾ, ਜਿਨ੍ਹਾਂ ਨੇ ਰਚਾਈ ਰਚਨਾ। ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ।
ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ।
ਓ ਜਿਨ੍ਹਾਂ ਨੇ ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ।
ਜਿਨ੍ਹਾਂ ਨੇ ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ।
ਸਾਡੇ ਗੁਰਾਂ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ।
ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲ੍ਹੇ ਵਾਲੇ ਨੂੰ ਮੁਬਾਰਕਾਂ ਨੇ,
ਜਿਨ੍ਹਾਂ ਨੇ ਰਚਾਈ ਰਚਨਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਜੂਰ ਗਰੀਬ ਨਵਾਜ ਸਾਹਿਬ ਕਿਲ੍ਹੇ ਵਾਲੇ ਪਾਤਸ਼ਾਹ ਦੇ ਆਗਮਨ ਪੁਰਬ, ਸਾਹਿਬ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਆਗਮਨ ਪੁਰਬ ਦੀਆਂ ਸਾਧ ਸੰਗਤ ਸ੍ਰੀ ਅੰਮ੍ਰਿਤਸਰ ਦੀ ਮਿਲ ਕੇ ਪੁਰਬ ਮਨਾ ਰਹੀਆਂ ਨੇ। ਬੜੀ ਸ਼ਰਧਾ ਭਾਵਨਾ ਦੇ ਨਾਲ ਹਰਜਸ ਕੀਰਤਨ ਹੋ ਰਹੇ ਨੇ। ਦਾਸ ਗੁਰਦੀਪ ਸਿੰਘ ਦਿੱਲੀ ਤੋਂ।
ਇਹਨਾਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਇਆ। ਇਹਨਾਂ ਨੇ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਨੀਲਧਾਰੀ ਸੰਗਤ ਵੈਲਫੇਅਰ ਸੁਸਾਇਟੀ (ਸ਼੍ਰੀ ਅੰਮ੍ਰਿਤਸਰ ਸਾਹਿਬ) ਵੱਲੋਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 5ਵਾਂ ਮਹਾਨ ਕੀਰਤਨ ਦਰਬਾਰ ਧੰਨ ਧੰਨ ਹਜ਼ੂਰ ਗਰੀਬ ਨਵਾਜ ਮਹਾਰਾਜ ਹਰਨਾਮ ਸਿੰਘ ਜੀ ਕਿਲ੍ਹੇ ਵਾਲਿਆਂ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਛਤਰ ਛਾਇਆ ਹੇਠ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਗਿਆ ਹੈ। ਇਹ ਮੇਲਾ ਸਥਾਨ ਹੈਪੀ ਫਰਨੀਚਰ ਹਾਊਸ, ਕਟਰਾ ਕਰਮ ਸਿੰਘ, ਸਾਹਮਣੇ ਨਵੀਂ ਸੜਕ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਮੇਲਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਹੈ। ਇਸ ਵਿੱਚ ਪ੍ਰਸਿੱਧ ਰਾਗੀ ਜਥੇ ਔਰ ਸ਼੍ਰੀ ਨੌਸ਼ਹਿਰਾ ਸਾਹਿਬ ਤੋਂ ਸੰਗਤ, ਹੋਰ ਵੀ ਦੂਰੋਂ ਨੇੜਿਓਂ ਕਾਫੀ ਸੰਗਤ ਨੇ ਉਤਸ਼ਾਹ ਆਪਣਾ ਇੰਨਾ ਦਿਖਾਇਆ ਹੈ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਇਸੇ ਤਰ੍ਹਾਂ ਵੱਧ ਚੜ੍ਹ ਕੇ ਇਸ ਮਹਾਨ ਕੀਰਤਨ ਦਰਬਾਰ ਵਿੱਚ ਹਿੱਸਾ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਤਾਂ ਕਿ ਅਸੀਂ ਇਹ ਮੇਲਾ ਹਰ ਸਾਲ ਇਸੇ ਤਰ੍ਹਾਂ ਉਤਸ਼ਾਹ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਨਾਈਏ ਤੇ ਸਾਰੇ ਰਲ ਮਿਲ ਕੇ ਇਸ ਪੁਰਬ ਨੂੰ ਕਾਮਯਾਬ ਬਣਾਈਏ। ਨੀਲਧਾਰੀ ਸੰਗਤ ਵੈਲਫੇਅਰ ਸੁਸਾਇਟੀ (ਸ਼੍ਰੀ ਅੰਮ੍ਰਿਤਸਰ ਸਾਹਿਬ) ਸਾਰੀਆਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ। ਇਸ ਵਿੱਚ ਉਚੇਚੇ ਤੌਰ ਤੇ ਸੰਤ ਗੁਰਦੀਪ ਸਿੰਘ ਜੀ ਦਿੱਲੀ ਤੋਂ ਉਚੇਚੇ ਤੌਰ ਤੇ ਇਸ ਸਮਾਗਮ ਦੇ ਵਿੱਚ ਉਹਨਾਂ ਨੇ ਵੀ ਹਿੱਸਾ ਲਿਆ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।